ਦੇ ਉੱਪਰ ਮੌਜੂਦ ਨੇ। ਉਸ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ, ਪੰਥਕ ਧਿਰਾਂ ਮੌਕੇ ਦੇ ਉੱਪਰ ਮੌਜੂਦ ਰਹਿਣਗੀਆਂ ਔਰ ਇਸ ਸਥਿਤੀ ਨਾਲ ਜਿਹੜੇ ਜਕਾਰੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਵੀ ਰਹਿਣ ਵਾਲੀ ਹੈ, ਜੋ ਹਾਲਾਤ ਜਿਹੜੇ ਨੇ ਇੱਥੇ, ਕਿਉਂਕਿ ਇੱਥੇ ਤਮਾਮ ਪੰਥਕ ਧਿਰਾਂ ਔਰ ਪ੍ਰਸ਼ਾਸਨ ਦੇ ਨਾਰੇ ਜਿਹੜੇ ਨੇ, ਪ੍ਰਸ਼ਾਸਨ ਮੁਰਦਾਬਾਦ, ਯੂਨੀਵਰਸਿਟੀ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕਿਸ ਤਰੀਕੇ ਦੇ ਨਾਲ ਇੱਥੇ ਜੋ ਕੁਝ ਹੋਇਆ ਘਟਨਾਕ੍ਰਮ, ਤਾਂ ਉਸ ਦੇ ਮੁੱਦੇ ਉੱਤੇ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਸਥਿਤੀ ਹੈ ਉਹ ਗਰਮਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਇਹ ਕਿਤੇ ਨਾ ਕਿਤੇ ਤਮਾਮ ਜਿਹੜੀਆਂ ਧਿਰਾਂ ਨੇ, ਪਰਬੰਸ ਸਿੰਘ ਬੰਟੀ ਰੋਮਾਣਾ ਨੇ, ਸੁਖਬੀਰ ਸਿੰਘ ਬਾਦਲ ਨੇ, ਉਹ ਅੱਜ ਇੱਥੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਸਮਰਥਨ ਦੇ ਰਹੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਚੰਡੀਗੜ੍ਹ ਜਿਹੜੀ ਹੈ ਉਹ ਪਹੁੰਚਦੀ ਹੋਈ ਦਿਖਾਈ ਦੇ ਰਹੀ ਸੀਗੀ। ਸੋ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪੰਜਾਬ ਯੂਨੀਵਰਸਿਟੀ ਪਹੁੰਚੇ ਨੇ ਔਰ ਹੁਣ ਦੀ ਜਿਹੜੀ ਸਥਿਤੀ ਹੈ, ਵਿਦਿਆਰਥੀਆਂ ਦੇ ਨਾਲ ਵਿਚਾਰ ਚਰਚਾ ਹੋਣੀ ਹੈ ਔਰ ਉਸ ਤੋਂ ਇਲਾਵਾ ਜਿਹੜੇ ਮੁੱਦੇ ਲਗਾਤਾਰ ਨਿਕਲਦੇ ਆਉਂਦੇ ਨੇ, ਸੋ ਉਸ ਦੇ ਉੱਤੇ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੋਣੀਆਂ ਨੇ। ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਸਥਿਤੀ ਜਿਹੜੀ ਹੈ ਉਹ ਵਿਚਾਰ ਚਰਚਾ ਜਿਹੜੀ ਹੈ ਐਸਓਆਈ ਜਥੇਬੰਦੀ ਹੈ, ਬਿਲਕੁਲ। ਤਾਂ ਸਥਿਤੀ ਜਿਹੜੀ ਹੈ
ਹੌਲੀ ਹੌਲੀ ਕੀ ਹੋ ਰਿਹਾ ਹੈ, ਸੈਂਟਰ ਹੌਲੀ ਹੌਲੀ ਸਾਰੀ ਚੀਜ਼ ਕੰਟਰੋਲ ਕਰ ਰਿਹਾ। ਤੇ ਜਿਹੜੀ ਵੱਡੀ ਗੱਲ ਹੈ, ਇਹਨਾਂ ਨੇ ਹਰ ਯੂਨੀਵਰਸਿਟੀ ਚ ਆਰਐਸਐਸ ਸਾਡੇ ਇੱਥੇ ਸੈਂਟਰਲ ਯੂਨੀਵਰਸਿਟੀ
ਬਾਦਲ ਸਾਹਿਬ, ਇਹ ਪਿਆਰ ਹੈ ਜੀ ਵਿਦਿਆਰਥੀਆਂ ਦਾ ਤੁਹਾਡੇ ਪ੍ਰਤੀ। ਇੰਨਾ ਹਜੂਮ, ਇੰਨਾ ਇਕੱਠ, ਵਿਦਿਆਰਥੀਆਂ ਨੇ ਇਹ ਸਿੱਧ ਕਰ ਦਿੱਤਾ ਕਿ ਸਾਰੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਕੇਵਲ ਸੁਖਬੀਰ ਸਿੰਘ ਬਾਦਲ ਹੀ ਹੈ।
ਅੱਜ ਸਿੰਘ ਸਾਹਿਬ
ਸੋ ਮੈਂ ਸਾਰੇ
ਸਿੰਘ ਸਾਹਿਬ, ਅੱਜ ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਕੋਈ ਅੱਜ ਕਹਿ ਸ਼ਰੇਆਮ ਭਾਵੇਂ ਪੰਜਾਬ ਸਰਕਾਰ ਹੈ, ਕੋਈ ਬਿਨਾਂ ਆਰਐਸਐਸ ਦੇ ਪ੍ਰਭਾਰੀ ਤੋਂ ਬਿਨਾਂ ਨਿਯੁਕਤੀ ਨਹੀਂ ਹੋ ਰਹੀ ਹੈ। ਵੀ ਕੋਈ ਮੁੰਡਾ ਲੱਗ ਕੇ ਵਿਖਾ ਰਿਹਾ, ਖਾਲਸਾ ਕਾਲਜ ਪਿੱਛੇ ਅਪਾਇੰਟਮੈਂਟਾਂ ਹੋਈਆਂ ਨੇ। ਬੰਦੇ ਸੰਘ ਦੇ ਬੰਦਿਆਂ ਨੇ ਰੋਲਾ ਪਾ ਲਿਆ ਉੱਥੇ, ਇੰਟਰਵਿਊ ਚੱਲ ਰਹੇ ਨੇ, ਇੰਟਰਵਿਊ 'ਚ ਬੰਦੇ ਕਹਿ ਰਹੇ ਆ ਵੀ ਇਹ ਪੁਆਇੰਟ ਸਾਨੂੰ ਅਪਾਇੰਟਮੈਂਟ ਲੈਟਰ ਹੁਣੇ ਦਿਓ, ਵੀ ਅਸੀਂ ਸ਼ਾਮ ਨੂੰ ਮੋਹਾਲੀ ਜਾਣਾ, ਸਾਡੀ ਲੇਟ ਹੋ ਰਹੇ ਹਾਂ। ਵੀ ਇੱਥੋਂ ਤੱਕ ਵੀ ਧੱਕਾ ਹੋ ਰਿਹਾ ਵੀ ਆਮ ਬੰਦਾ ਇੱਥੇ ਹੁਣ ਪ੍ਰੋਫੈਸਰ ਨਹੀਂ ਲੱਗ ਸਕਦਾ, ਸਾਡੇ ਬੱਚੇ ਪੀ ਐਚ ਡੀ ਕਰ ਲੈਣ, ਕੁਛ ਕਰ ਲੈਣ, ਵੀ ਸਾਰੀ ਗੱਲ ਤੇ ਹੁਣ ਐਜੂਕੇਸ਼ਨ ਨੂੰ ਕੰਟਰੋਲ ਕਰ ਰਹੇ ਆ।
ਬੇਸਿਕਲੀ ਨਾ ਬੜਾ ਫੋਕਸ ਤਰੀਕੇ ਨਾਲ, ਬੜੇ ਲੌਂਗ ਟਰਮ ਥਿੰਕਿੰਗ ਨਾਲ ਚੱਲ ਰਹੇ ਆ।
ਹਾਂਜੀ, ਬਿਲਕੁਲ ਜੀ।
ਤੁਸੀਂ ਦੇਖ ਲਓ, ਕਲਿਆਣੀ ਏਮਸ ਬਠਿੰਡਾ, ਜਿਹੜਾ ਆਰਐਸਐਸ ਦਾ ਗੁਜਰਾਤ ਦਾ ਮੇਨ ਸੀ, ਉਹ ਏਮਸ ਬਠਿੰਡਾ ਦਾ ਡਾਇਰੈਕਟਰ ਹੈ।
ਹਾਂਜੀ ਹਾਂਜੀ
ਉਵੇਂ ਇਹ ਜਿਹੜਾ ਸੈਂਟਰਲ ਯੂਨੀਵਰਸਿਟੀ ਬਠਿੰਡਾ, ਉਹ ਵੀ ਉਵੇਂ ਐਗਜ਼ੈਕਟ।
ਸੈਂਟਰ ਬਠਿੰਡਾ, ਉਹਦਾ ਵੀ ਜਿਹੜਾ।
ਇਹਨਾਂ ਨੇ ਬੜਾ ਵੇ, ਹੁਣ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਆ ਸਾਰਾ ਤੁਸੀਂ ਹੁਣ ਬੜੀ ਪੰਦਰਾਂ ਸਾਲ, ਵੀਹ ਸਾਲ, ਤੀਹ ਸਾਲ ਕਿ ਦਿਸ ਸਾਰੀ ਐਜੂਕੇਸ਼ਨ ਸਿਸਟਮ ਕਿਸ ਬੇਸਿਸ ਤੇ ਲੈ ਕੇ ਜਾਣਾ ਹੈ।
ਸਰ, ਜੀਐਨਯੂ ਦਾ ਵਾਈਸ ਚਾਂਸਲਰ ਜਾ ਕੇ ਮੋਹਨ ਭਾਗਵਤ ਦੇ ਪੈਰਾਂ ਦੇ ਵਿੱਚ ਬੈਠਾ ਜੀ।
ਤੇ ਸਰ ਇਹਦੇ ਨਾਲ ਅਸਲ ਬੇਨ ਇਹਦੇ ਚ ਅਸੀਂ ਬੇਨਤੀ ਤੇ ਹੀ ਕਰਨੇ ਆ ਵੀ ਵੇਖੋ, ਜਿਹੜੀ ਆ ਪੰਜਾਬ ਯੂਨੀਵਰਸਿਟੀ ਦੀ, ਇਹਦੇ ਵਿੱਚੋਂ ਹਰਿਆਣਾ ਤੇ ਹਿਮਾਚਲ ਦੀ ਯੂਨੀਵਰਸਿਟੀਆਂ ਨੇ ਆਪਣਾ ਸਟੇਕ ਵਾਪਸ ਲੈ ਲਿਆ।
ਇਹਦਾ ਹੀ ਬਾਦਲ ਸਾਹਿਬ ਅਸਲ 'ਚ
ਹੁਣ ਕੱਲੀ ਇੱਥੇ ਪੰਜਾਬ ਦੀ ਦਾਅਵੇਦਾਰੀ ਹੈ। ਜਿਵੇਂ ਮਦਰਾਸ ਯੂਨੀਵਰਸਿਟੀ, ਕੈਲਕਟਾ ਯੂਨੀਵਰਸਿਟੀ ਏ, ਉਹ ਸਟੇਟ ਯੂਨੀਵਰਸਿਟੀਜ਼ ਨੇ ਤੇ ਇਹ ਉੱਨੀ ਸੌ ਛਿਆਹਠ ਤੱਕ ਇਹ ਵੀ ਸਟੇਟ ਯੂਨੀਵਰਸਿਟੀ ਰਹੀ ਹੈ। ਸੋ ਅਸੀਂ ਅਪੀਲ ਕਰਨੇ ਆ, ਦੂਜੀਆਂ ਯੂਨੀਵਰਸਿਟੀਆਂ ਬਾਹਰ ਆਪਣਾ ਸਟੇਕ ਹਰਿਆਣਾ, ਪੰਜਾਬ, ਅ, ਹਿਮਾਚਲ ਨੇ ਲੈ ਲਿਆ। ਹੁਣ ਪੰਜਾਬ ਨੂੰ ਉੱਨੀ ਸੌ ਛਿਆਹਠ ਦਾ ਜਿਹੜਾ ਐਕਟ ਦੇ ਵਿੱਚ ਇਹ ਬਾਹਰ ਕੱਢਿਆ ਗਿਆ ਸੀ, ਹੁਣ ਉਹਦੇ ਵਿੱਚ ਆਪਾਂ ਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਹੈ।
ਮੈਂ ਦੱਸਾਂ ਕਿ ਮੇਰੇ ਮਨ 'ਚ ਕੀ ਹੈ?
ਬਿਲਕੁਲ। ਹਾਂਜੀ।
ਦੇਖੋ, ਇਹਨਾਂ ਨੇ ਪ੍ਰੈਸੀਡੈਂਟ ਸੈੱਟ ਕਰਤਾ।
ਬਿਲਕੁਲ ਜੀ।
ਆ ਅੱਜ ਪੰਜਾਬ ਯੂਨੀਵਰਸਿਟੀ ਐਕਟ ਬਣਿਆ ਸੀ, ਨਾਲ ਦੇ ਨਾਲ ਬਣਿਆ ਸੀ ਐਸਜੀਪੀਸੀ ਐਕਟ ਤੇ ਨਾਲ ਦੇ ਨਾਲ
ਹਾਂਜੀ। ਐਸਜੀਪੀਸੀ, ਬਿਲਕੁਲ, ਪੀਆਈਯੂ, ਹਾਂਜੀ।
ਇਹਨਾਂ ਨੇ ਹਰਿਆਣੇ ਨੇ, ਕਿਉਂਕਿ ਉਹ ਸੈਂਟਰ ਨਾਲ ਮਿਲੇ ਸੀ, ਹਰਿਆਣਾ ਸਰਕਾਰ ਨੇ ਉਹ ਐਕਟ ਹੀ ਕੈਂਸਲ ਕਰਤਾ ਜਿਹੜਾ ਇੰਟਰ ਸਟੇਟ ਐਕਟ ਨਹੀਂ ਕਰ ਸਕਦੇ।
ਹਾਂਜੀ, ਬਿਲਕੁਲ, ਠੀਕ ਹੈ ਜੀ।
ਸੋ ਇਹਦਾ ਕੋਈ ਤਰੀਕਾ, ਜੇ ਸਾਡੀ ਸਰਕਾਰ ਆਉਂਦੀ ਹੈ, ਪਹਿਲੇ ਦਿਨ ਉਹ ਐਕਟ ਰੱਦ ਕਰ ਦੇ ਪੰਜਾਬ ਦਾ, ਕਿਉਂਕਿ ਉਹਨਾਂ ਨੇ ਜੇ ਐਸਜੀਪੀਸੀ ਕਰਤੀ, ਉਹ ਤਿੰਨੇ ਐਕਟ ਇਕੱਠੇ ਇੱਕੋ ਦਿਨ ਬਣੇ ਸੀ, ਇੰਟਰ ਸਟੇਟ ਐਕਟ
ਬਿਲਕੁਲ। ਉੱਨੀ ਸੌ ਛਿਆਹਠ ਦਾ ਤੇ ਐਕਟ ਸਰ ਵੈਸੇ ਪੰਜਾਬ ਦੇ ਸਾਰੇ ਹੱਕਾਂ, ਬੀਬੀਐਮਬੀ, ਚੰਡੀਗੜ੍ਹ, ਫਿਰ
ਸਾਰੇ ਸਾਰੇ ਇਹਨਾਂ ਦੇ।
ਹਾਂਜੀ ਹਾਂਜੀ
ਐਸਜੀਪੀਸੀ ਦੇ ਇਲੈਕਸ਼ਨ, ਸਾਰੀ ਜੜ ਹੋਵੇ ਵੀ ਆਪਾਂ ਨੂੰ ਅਕਾਲੀ ਦਲ ਨੂੰ ਉਧਰ ਕੋਈ ਨਾ ਕੋਈ ਲਾਮਬੰਦੀ ਕਰਕੇ ਉਹਨੂੰ ਆਪਾਂ ਨੂੰ ਰੱਦ ਕਰਨਾ
ਨਹੀਂ ਨਹੀਂ, ਆ ਤਾਂ ਬੜਾ ਕਲੀਅਰ
ਇਹ ਤਾਂ ਅਕਾਲੀ
ਚਾਹੀਦਾ। ਬਿਲਕੁਲ
ਹੈ ਕਿਉਂਕਿ
ਦਲ ਦਾ ਇਤਿਹਾਸ ਹੀ ਹੈ, ਪੰਜਾਬੀ ਸੂਬਾ ਮੂਵਮੈਂਟ ਲੜੀ ਆ ਨਾ, ਉਹਦੇ 'ਚ ਆਪਾਂ ਬਹੁਤ ਕੁਝ ਲਿਆ ਤੇ ਬਹੁਤ ਕੁਝ ਰਹਿ ਗਿਆ।
ਨਹੀਂ ਨਹੀਂ, ਉਹ ਤਾਂ ਦੱਸਣਾ ਕੀ ਹੈ
ਬਿਲਕੁਲ
ਉਹ ਅੱਜ ਫੇਰ ਆਪਾਂ ਮੂਵਮੈਂਟ ਕੋਈ ਖੜੀ ਹੋਈ ਆ।
ਸੀ, ਮੈਂ ਤਾਂ ਤੁਹਾਨੂੰ ਬੜਾ ਕਲੀਅਰ ਹੈ, ਮੇਰਾ ਆਪ ਇਮੋਸ਼ਨਲ ਅਟੈਚਮੈਂਟ ਹੈ ਯੂਨੀਵਰਸਿਟੀ ਨਾਲ।
ਬਿਲਕੁਲ।
ਮੈਂ ਚਾਰ ਸਾਲ ਇੱਥੇ ਲਾਏ ਹੈ
ਹਾਂਜੀ
ਹਾਂਜੀ,
ਹੈ ਤੇ ਆ ਇੱਕ ਆਪਣਾ ਜੇ ਆ ਇੱਕ ਪ- ਜਦੋਂ ਕੋਈ ਬੰਦਾ ਅਟੈਕ ਕਰਦਾ ਨਾ, ਆਹ ਪਹਿਲਾ ਕਿਲਾ ਹੈ, ਉਹ ਟੈਸਟ ਕਰ ਰਹੇ ਵਾਟਰ
ਹਾਂਜੀ, ਬਿਲਕੁਲ ਬਿਲਕੁਲ।
ਸਹੀ ਗੱਲ ਹੈ ਜੀ,
ਕਿ ਜੇ ਇੱਥੇ ਕਾਮਯਾਬ ਹੋ ਗਏ ਫਿਰ ਨੈਕਸਟ ਸਟੈਪ।
ਬਿਲਕੁਲ ਜੀ।
ਇੱਥੇ ਕਿਸੇ ਹਾਲਤ 'ਚ ਨਹੀਂ, ਕਿਸੇ ਹਾਲਤ 'ਚ ਨਹੀਂ, ਜੋ ਤੁਸੀਂ ਕਹੋਗੇ। ਅਕਾਲੀ ਦਲ ਸੌ ਪਰਸੈਂਟ, ਦੋ ਸੌ ਪਰਸੈਂਟ ਕਮਿਟਡ ਹੈ, and not because of politics, emotions, emotions.
ਤੇ ਜਥੇਬੰਦੀ ਪ੍ਰਧਾਨ
ਹਾਂ
ਇਹੀ
ਸਰ ਸਰ
ਹੈਗੀ ਹੈ ਜੀ।
ਸਰ ਅਪੀਲ ਇਹੀ ਕਰਨਾ।
ਤੁਸੀਂ ਪੰਜਾਬ ਦੀ ਰੀਜਨਲ ਪਾਰਟੀ ਦੇ ਪੱਖੋਂ ਸਭ ਤੋਂ ਵੱਡੀ ਪਾਰਟੀ। ਜਦੋਂ ਨੈਸ਼ਨਲ ਪਾਰਟੀ ਦੇ ਇੰਟਰਸਟ ਡਿਫਰੈਂਟ ਹੋ ਸਕਦੇ, ਉਹਨਾਂ ਦਾ ਡੈਕੋਰਮ ਡਿਫਰੈਂਟ ਹੋ ਸਕਦਾ, ਤੁਹਾਡਾ ਲੈਣਾ ਦੇਣਾ, ਰਹਿਣਾ, ਖਾਣਾ ਪੀਣਾ ਸਾਰਾ ਪੰਜਾਬ
ਹੂੰ।
ਸਭ ਪੰਜਾਬ ਨਾਲ।
ਨਾਲ।
ਨੋ ਡਾਊਟ ਬੀਬਾ ਜੀ ਨੇ ਜਦੋਂ ਰਿਜ਼ਾਈਨ ਦਿੱਤਾ ਸੀ ਐਗਰੀਕਲਚਰ ਬਿੱਲ ਤੇ, ਮੂਵਮੈਂਟ ਬਣੀ ਸੀ, ਸਭ ਤੋਂ ਪਹਿਲਾਂ ਥੱਪੜ ਸਰਕਾਰ ਤੇ ਉਹੀ ਸੀਗਾ ਐਮਐਸਪੀ ਤੇ ਜਦੋਂ ਗੱਲ ਆਈ ਸੀ। ਤੁਹਾਨੂੰ ਪ੍ਰੋਗਰਾਮ ਲਿਖਣਾ ਪੈਣਾ ਹੈਗਾ।
ਆ ਨਾਰੇ ਲੱਗ ਲਏ ਆ
ਨਹੀਂ, ਉਹ ਆਪਾਂ ਐਂ
ਦੇਖੋ
ਪ੍ਰਧਾਨ ਜੀ ਹੁਣ ਵੀ
ਕਰਦੇ ਹਾਂ
ਆਪਾਂ
ਚੰਡੀਗੜ੍ਹ ਪੰਜਾਬ ਦਾ।
ਸੀ।
ਇਹ ਦੇਖੋ, ਇੱਕ ਚੀਜ਼ ਜਿਹੜੀ ਹੈਗੀ ਹੈ, ਇਹ ਜਿਹੜੀ ਅਟੈਕ ਹੈ, ਇਹ ਆਉਣ ਵਾਲੇ ਟਾਈਮ 'ਚ, ਹੁਣ ਤਾਂ ਬੀਬੀਐਮਬੀ ਦੀ ਗੱਲ ਹੈ, ਤਲਵਾੜੇ ਬੀਬੀਐਮਬੀ ਦਾ ਹੋਗਾ, ਉੱਥੇ ਸਰ ਸਕੂਲ ਬੀਬੀਐਮਬੀ ਦਾ ਬਾਰਾਂ ਸੌ ਬੱਚਿਆਂ ਨਾਲ ਚੱਲ ਰਿਹਾਗਾ, ਉਹ ਸਕੂਲ ਇਹ ਸਰਬਹਿਤਕਾਰੀ ਵਿੱਦਿਆ ਮੰਦਰ ਨੂੰ ਸ਼ਿਫਟ ਕਰ ਰਹੇ ਆ। ਇੱਥੇ ਵੀ ਇਹੀ ਚੀਜ਼ ਹੋ ਰਹੀ, ਕੋਈ ਭਰਤੀ ਜਿੰਨੀ ਵੀ ਹੋ ਰਹੀ ਹੈ, ਇਹ ਦੇਖਿਆ ਜਾ ਰਿਹਾ ਕਿ ਇਨ ਕਿੰਨੇ ਕੈਂਪ ਲਾਏ ਆਰਐਸਐਸ ਦੇ।
ਨਹੀਂ, ਤੁਸੀਂ ਇੱਕ ਹੋਰ ਗੱਲ ਸੁਣ, ਤੁਹਾਨੂੰ ਪਤਾ ਨਹੀਂ, ਪਿਛਲੇ ਪੰਜ ਸੱਤ ਦਿਨ ਪਹਿਲੇ ਇਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ EMPLOYMENT rules change ਕੀਤੇ।
ਬਿਲਕੁਲ
ਜੀ ਜੀ
ਹਾਂਜੀ
ਉਹ ਟਰਮਸ ਚੇਂਜ ਕਰ ਰਿਹਾ ਕਿ ਕਿਵੇਂ ਸਿਲੈਕਸ਼ਨ ਹੋਊਗੀ, ਕਿਵੇਂ ਕਰਨੇ ਆ।
ਬਿਲਕੁਲ
ਪਹਿਲੇ ਕੀ ਸੀ, ਹਿੱਸਾ ਸੀ, ਚਾਲੀ ਪਰਸੈਂਟ ਪੰਜਾਬ ਦਾ ਹਿੱਸਾ ਸੀ,
ਹੂੰ
ਸੱਠ ਚਾਲੀ
ਸੱਠ ਚਾਲੀ ਦਾ, ਜੇ ਸੱਠ ਚਾਲੀ ਦਾ, ਉਹ ਹਿਸਾਬ ਨਾਲ ਆਉਂਦੇ ਸੀ।
ਹਾਂਜੀ
ਹੁਣ ਇਹਨਾਂ ਨੇ ਕੀ ਕੀਤਾ, ਇੰਡੀਪੈਂਡੈਂਟ, ਕੱਲ ਪਰਸੋਂ ਤੋਂ ਮੈਂ ਥੋੜਾ ਕਿ ਉਹ ਸਾਡੇ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਉਹਦੇ ਜ਼ਿਆਦਾ ਫਸੇ ਸੀ ਤੇ ਮੈਂ ਤਾਂ ਕੱਲ ਵੇਲੇ ਹੋ ਕੇ ਆਇਆ। ਉਹਦੀ ਅਸੀਂ we have to take up all this issue, ਕਿਉਂਕਿ ਇਹਨਾਂ ਨਾਲ ਫਰਸਟ ਗੇਮ ਹੈ ਕਿ ਚੰਡੀਗੜ੍ਹ ਨੂੰ ਹੁਣ ਇਹਨਾਂ ਨੇ ਕੀ ਕਰਨਾ ਹੈ, ਉਹ ਪਰਮਨੈਂਟਲੀ ਇੰਡੀਪੈਂਡੈਂਟ ਕਰਨਾ ਚਾਹੁੰਦੇ ਆ।
ਸਰ, ਇਹਨੂੰ ਸਟੇਟ ਵੱਲ ਵੱਧ ਰਿਹਾ,
ਆਪਾਂ ਇਹਦੇ ਚ ਆਪਾਂ ਨੂੰ
ਇੱਕ ਇੱਕ
ਹੈ
ਸਰ
ਪ੍ਰਧਾਨ ਜੀ,
ਸਟੇਟ ਵੱਲ ਵੱਧ ਰਿਹਾ, ਕਿਉਂਕਿ ਇਹਨਾਂ ਨੇ ਇਹ ਜਿਹੜਾ ਹੁਣ ਇਕੱਤੀ ਮੈਂਬਰੀ ਵੀ ਲਿਆਏ ਨੇ, ਇਹਦੇ ਚ ਚੰਡੀਗੜ੍ਹ ਦੇ ਐਮਪੀ ਨੂੰ ਪਾਰਟੀ ਬਣਾਇਆ ਗਿਆ, ਇੱਥੋਂ ਦੇ ਸੈਕਟਰੀ ਨੂੰ ਬਣਾਇਆ ਗਿਆ, ਐਜੂਕੇਸ਼ਨ ਸੈਕਟਰੀ ਨੂੰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਲਾਕੇ ਨੂੰ ਤੇ ਨਾਲ ਦੇ ਚਾਲੀ ਪੰਜਾਹ ਕਿਲੋਮੀਟਰ ਤੱਕ ਇਹ ਨਵੀਂ ਸਟੇਟ ਦਾ ਜਿਹੜਾ ਉਹ ਏਜੰਡੇ ਤੇ ਲਿਆ ਰਹੇ ਆ ਵੀ ਇਹ ਪੰਜਾਬ ਨੂੰ ਇੱਕ ਤੇ ਇਹਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਆਪਣੀ ਵਿਧਾਨ ਸਭਾ 'ਚ ਲਿਆ ਕੇ, ਤੇ ਉਸ ਦੇ ਉੱਤੇ ਵੀ ਸਾਡੇ ਪਾਰਲੀਮੈਂਟ ਦੇ ਤੁਹਾਡੇ ਮੈਂਬਰ ਨੇ,
ਹੂੰ ਹੂੰ ਉਹ ਤਾਂ ਸੌ ਪਰਸੈਂਟ, ਕਿਉਂਕਿ
ਇੰਟਰਸਟੇਟ ਦਰਜਾ ਤਾਂ ਪ੍ਰਧਾਨ ਜੀ ਰਹਿ ਹੀ ਨਹੀਂ ਗਿਆ ਜੀ ਹੁਣ, ਕਿਉਂਕਿ ਜੇ
ਦੂਜੇ ਪੰਜਾਬ ਦੇ ਮੈਂਬਰ ਨੇ, ਉੱਥੇ ਵੀ ਇਹ ਗੱਲ ਰੱਖੀ ਜਾਏ।
ਨਹੀਂ, ਤੁਸੀਂ ਗੱਲ ਸਮਝੇ ਨਹੀਂ।
ਚੰਡੀਗੜ੍ਹ ਨੂੰ ਰਾਜ ਮੰਨਦੇ ਆ ਆਪਾਂ ਜੀ ਫਿਰ ਤਾਂ
ਹਾਂਜੀ
ਨਹੀਂ, ਇੱਕ ਹੋਰ ਗੱਲ ਹੈ, ਇਹਨਾਂ ਨੇ ਐਸਜੀਪੀਸੀ ਦਾ ਜਿਹੜਾ ਐਕਟ ਹੈ ਨਾ,
ਜੀ
ਹਾਂਜੀ ਹਾਂਜੀ
ਸੁਪਰੀਮ ਕੋਰਟ ਤੋਂ ਮੋਹਰ ਲਵਾਤੀ ਹੈ ਕਿ ਤੁਸੀਂ ਇੰਟਰ ਸਟੇਟ ਸਟੇਟ ਇੰਟਰ ਉਹ ਐਕਟ ਬਦਲ ਸਕਦਾ ਹੈ
ਠੀਕ ਹੈ ਜੀ। ਬਿਲਕੁਲ
ਹਾਂਜੀ
ਹਰਿਆਣਾ। ਅਸੀਂ ਵੀ ਇੱਕ ਪਹਿਲੇ ਤਾਂ ਨਹੀਂ ਕਰਾਂਗੇ ਕਿ ਉਹ ਸਾਡੇ ਸਾਡੇ ਆ ਸਾਡੀ ਸਟੇਟ, ਕਿਉਂਕਿ ਆਹ ਜਿਹੜੀ ਸਾਰੀ ਜ਼ਮੀਨ ਹੈ, ਆ ਪੰਜਾਬ ਦੀ ਜ਼ਮੀਨ ਤੇ ਹੈ
ਬਿਲਕੁਲ ਹਾਂਜੀ, ਪੰਜਾਬ ਦੇ,
ਜੀ ਜੀ ਜੀ
ਸਾਰਾ ਕੁਝ, ਜਿਹੜਾ
ਕਿਉਂਕਿ ਹੁਣ ਸਰ
ਅਸੀਂ ਤਾਂ ਬਾਦਲ
ਸਾਰਾ ਚੰਡੀਗੜ੍ਹ
ਇੱਕ
ਸਾਹਿਬ
ਬਣਿਆ ਪੰਜਾਬ ਤੋਂ।
ਇੱਕ ਇੰਸਟੀਚਿਊਟ ਹੀ ਪੰਜਾਬ ਦਾ ਇੱਥੇ ਬਚ ਗਿਆ ਜਿਹੜਾ ਸਾਢੇ ਪੰਜ ਸੌ ਏਕੜ ਦੇ ਵਿੱਚ ਆ ਪ੍ਰਾਈਮ ਲੋਕੇਸ਼ਨ ਤੇ ਯੂਨੀਵਰਸਿਟੀ ਬੈਠੀ ਹੈ।
ਹੂੰ ਹੂੰ
ਜੇ ਕੱਲ ਇਸ ਸੈਂਟਰ ਕੋਲ ਜਾਂਦੀ ਏ ਤੇ ਇੱਥੇ ਇਹਨੂੰ ਸ਼ਿਫਟ ਵੀ ਯੂਨੀਵਰਸਿਟੀ ਨੂੰ ਕਿਤੇ ਹੋਰ ਕਰ ਸਕਦੇ ਨੇ, ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ। ਦੂਜੇ ਜਿਵੇਂ ਸਾਡਾ ਪੈਕ ਸੀ, ਉਹ ਪੈਕ ਵੀ ਇਹਨਾਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਸੀ,
ਪੰਜਾਬ ਯੂਨੀਵਰਸਿਟੀ।
ਜੀ ਜੀ
ਹੁਣ ਉਹਨੂੰ ਤੋੜ ਕੇ ਨਾ ਬੋਰਡ ਆਫ ਗਵਰਨੈਂਸ ਲਿਆ ਕੇ ਹੁਣ ਸੈਂਟਰਲ ਰੂਲਸ ਉੱਥੇ ਲਾਤੇ ਆ। ਉੱਥੇ ਐਡਮਿਸ਼ਨ ਵੀ ਆਲ ਇੰਡੀਆ ਰੈਂਕਸ ਦੇ ਨਾਲ ਹੁੰਦੀ ਹੈ। ਪੰਜਾਬ ਦਾ ਬੱਚਾ ਹੁਣ ਉਹਨੂੰ ਯੂਨੀਵਰਸਿਟੀ ਬਣਾ ਰਹੇ, ਉਹਦਾ ਨਾਮ ਵੀ ਹਿੰਦੀ ਦੇ ਵਿੱਚ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਕਰਕੇ ਕਰ ਰਹੇ ਆ।
ਕੋਟਾ ਵੀ ਗਿਆ ਜੀ ਪੰਜਾਬ ਦਾ।
ਸੋ ਜਿਵੇਂ ਵਿਧਾਨ ਸਭਾ ਉਹ ਵੀ ਅੱਧੋ ਅੱਧ ਵੀ ਹਰ ਚੀਜ਼ ਨੂੰ ਡਿਸਪਿਊਟਡ ਬਣਾ ਕੇ ਤੇ ਇਹਨੂੰ ਬਿਲਕੁਲ ਵੱਖਰਾ ਕਰਨਾ ਚਾਹੁੰਦੇ ਨੇ। ਸੋ ਅਸੀਂ ਚਾਹੁੰਦੇ ਆ ਵੀ ਇਹਦੇ ਤੇ ਲਾਮਬੰਦੀ ਕਰਕੇ ਉੱਨੀ ਸੌ ਛਿਆਹਠ ਦੇ ਮਸਲੇ ਸਾਰੇ।
ਸੀ ਮੈਂ ਤਾਂ ਤਾਂ ਤੁਸੀਂ ਇਹਨਾਂ ਨਾਲ ਬਹਿ ਕੇ ਜੋ ਪ੍ਰੋਗਰਾਮ ਤੁਸੀਂ ਸੁਜੈਸਟ ਕਰੋਗੇ, ਅਸੀਂ ਵੀ ਸੁਜੈਸਟ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
We'll fight this till the end.
ਜੀ ਅਸੀਂ ਬਾਦਲ ਸਾਹਿਬ ਤੁਹਾਡੇ
ਅੱਛਾ, ਇੱਕ ਇੱਕ
ਪ੍ਰਧਾਨ ਜੀ, ਸਭ ਤੋਂ ਵੱਧ
ਤੋਂ ਤੁਹਾਡੇ ਤੋਂ।
ਮਿੰਟ
ਇੱਕ ਤੁਹਾਡੇ ਥੋੜੀ ਵੱਧ ਆਸ ਕਰਦੇ ਆ ਨਾ, ਤੁਹਾਡੀ ਸੋਈ ਜਥੇਬੰਦੀ, ਆਪਾਂ ਇੱਥੇ ਮੋਰਚਾ ਸਟੂਡੈਂਟਾਂ ਵੱਲ ਲੱਗਿਆ ਹੋਇਆ, ਸੋਈ ਦਾ ਪੂਰਾ ਸਮਰਥਨ ਆ, ਪਰ ਤੁਹਾਡੇ ਤੋਂ ਅਸੀਂ ਅਕਾਲੀ ਦਲ ਬਤੌਰ ਵੱਧ ਆਸ ਰੱਖਦੇ ਆ ਨਾ, ਕਿਉਂਕਿ ਇਤਿਹਾਸ ਹੈ ਇੱਕ ਅਕਾਲੀ ਦਲ ਦਾ ਵੱਡਾ।
ਪ੍ਰਧਾਨ ਜੀ, ਆਪਾਂ ਪਹਿਲੇ ਨਾ ਇੱਕ ਗੱਲ ਦੱਸ ਵੀ ਦਈਏ ਅਪਡੇਟ ਪ੍ਰਧਾਨ ਜੀ, ਅਹ ਸਾਡੀਆਂ ਨਾ ਮੀਟਿੰਗਸ ਦੋ ਤਿੰਨ ਵਾਰੀ ਹੋ ਗਈਆਂ ਅਥਾਰਟੀ ਦੇ ਨਾਲ। ਵਾਈਸ ਚਾਂਸਲਰ ਨੇ ਕਹਿ ਦਿੱਤਾ ਵੀ ਅਸੀਂ ਭੇਜਿਆ ਹੋਇਆ ਸ਼ਡਿਊਲ। ਸਾਡਾ ਉਹਨਾਂ ਦੇ ਨਾਲ ਇੱਕੋ ਹੀ ਹੈ ਗੱਲ, ਤੁਸੀਂ ਗੱਲ ਚੱਕੋਗੇ ਜ਼ਿਆਦਾ ਵਧੀਆ, ਵੀ ਜੇ ਇੱਕ ਦਿਨ ਦੇ ਵਿੱਚ ਦੋ ਨੋਟੀਫਿਕੇਸ਼ਨ ਗਜ਼ਟ ਆ ਸਕਦਾ, ਗਜ਼ਟ ਆਫ ਇੰਡੀਆ ਦਾ ਦੋ ਨਿਕਲ ਸਕਦੇ ਆ, ਤੇ ਫਿਰ ਇਹ ਤਾਂ ਸਿਰਫ ਚਾਂਸਲਰ ਸਾਹਿਬ ਤੇ ਕੋਲ ਅਪਰੂਵ ਹੋਣ ਗਿਆ, ਕੋਈ ਗੱਲ ਹੀ ਨਹੀਂ।
ਸਾਈਨ
ਇਹ ਸਾਨੂੰ ਇਹਨਾਂ ਦੀ ਇਹਨਾਂ ਦੀ ਇਹ ਜਾਣ ਬੁੱਝ ਕੇ ਡਿਲੇ ਕਰਦੇ ਆ। ਕੱਲ ਵਾਈਸ ਚਾਂਸਲਰ ਨੇ ਇੱਕ ਕਿਸੇ ਮੀਡੀਆ ਨੂੰ ਬਿਆਨ ਦਿੱਤਾ ਕਿ ਪਿਛਲੀ ਵਾਰੀ ਅਸੀਂ ਸ਼ਡਿਊਲ ਭੇਜਿਆ ਸੀ ਤੇ ਮਹੀਨਾ ਵੀ ਲੱਗ ਗਿਆ ਸੀ, ਹੋ ਸਕਦਾ ਕਿ ਵਿਦਿਆਰਥੀਆਂ ਨੂੰ ਮਹੀਨਾ ਵੇਟ ਕਰਨੀ ਪੈ ਸਕਦੀ। ਫਿਰ ਕੋਰਟ ਦੇ ਵਿੱਚ ਇਹ ਬੜੀਆਂ ਵਾਹਜਾਤ ਜਿਹੀਆਂ ਗੱਲਾਂ ਸਟੂਡੈਂਟਸ ਦੇ ਬਾਰੇ ਕਰਦੇ ਆ। ਕਿਤਾਬਾਂ ਪਈਆਂ ਆ, ਬੱਚੇ ਹਰ ਤਰੀਕੇ ਦੇ ਨਾਲ ਆਪਣਾ ਸਟੱਡੀ ਦਾ ਵੀ ਧਿਆਨ ਰੱਖਦੇ ਆ, ਡੈਕੋਰਮ 'ਚ ਰਹਿ ਕੇ, ਕਿਸੇ ਤਰ੍ਹਾਂ ਦਾ ਕੋਈ ਗੰਦ ਨਹੀਂ, ਕਿਸੇ ਤਰ੍ਹਾਂ ਵਧੀਆ ਜਾਬਤੇ 'ਚ ਰਹਿ ਕੇ ਸ਼ਾਂਤਮਈ ਢੰਗ ਦੇ ਨਾਲ ਕਰਨ ਡਏ ਆ। ਤੇ ਕੱਲੇ ਕੱਲੇ ਦਾ ਜੇ ਰਿਜ਼ਲਟ ਵੀ ਚੈੱਕ ਕਰੀਏ ਤਾਂ ਫਸਟ ਡਿਵੀਜ਼ਨ 'ਚ ਪਾਸ ਹੋਏ ਆ। ਉਹਨਾਂ ਨੇ ਕੱਲ ਵੀ ਜਿਹੜੇ ਯੂਨੀਵਰਸਿਟੀ ਦੇ ਵੀ ਵਕੀਲ ਆ ਤੇ ਇੱਕ ਬੀਜੇਪੀ ਦੇ ਵੀ ਲੀਡਰ ਆ, ਉਹਨਾਂ ਨੇ ਵੀ ਉੱਥੇ ਜਾ ਕੇ ਬੜੀ ਗੱਲ ਕੀਤੀ, ਪਰ ਨਾਲ ਜਿਹੜੇ ਕੌਂਸਲ ਵਾਲੇ ਵਕੀਲ ਆ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਜਿਹੜਾ ਬੰਦਾ ਚੁਤਾਲੀ ਸਾਲ ਆਪ ਸੈਨੇਟ ਦਾ ਮੈਂਬਰ ਰਿਹਾ, ਉਹ ਇਹ ਗੱਲ ਕਹਿ ਰਿਹਾ ਵੀ ਸੈਨੇਟ ਮਾੜੀ ਆ। ਉਹ ਬੰਦਾ ਆਪ ਚੁਤਾਲੀ ਸਾਲ ਤੋਂ ਇੱਥੇ ਲਗਾਤਾਰ ਸੈਨੇਟ ਦਾ ਮੈਂਬਰ ਆ। ਸਾਨੂੰ ਇਹਨਾਂ ਦੀ ਨਾ ਮਨਸ਼ਾ ਜਿਹੜੀ ਆ ਉਹ ਖਰਾਬ ਲੱਗਦੀ ਆ, ਨਹੀਂ ਤਾਂ ਨੋਟੀਫਿਕੇਸ਼ਨ ਤੋਂ ਕੱਖ ਵੀ ਨਹੀਂ ਟਾਈਮ ਲੱਗਦਾ।
ਸਾਰੇ ਦੇਸ਼ 'ਚ ਪਾਰਲੀਮੈਂਟ ਦੀ ਸੀਟਸ ਵੱਧ ਰਹੀਆਂ ਨੇ ਤੇ ਇੱਥੇ ਜਿਹੜਾ ਡੈਮੋਕ੍ਰੈਟਿਕ ਜਿਹੜਾ ਸਟਰਕਚਰ ਹੈ ਉਹਨੂੰ ਤੋੜ ਕੇ
ਅਪਰੂਵ ਕਰਕੇ ਭੇਜਣਾ, ਇੱਕ ਦਿਨ 'ਚ ਕਰ ਸਕਦੇ
ਮੈਂ ਕੋਸ਼ਿਸ਼ ਕਰੂੰਗਾ ਮੈਂ ਕੋਸ਼ਿਸ਼ ਕਰੂੰਗਾ ਪ੍ਰਾਈਮ ਤੇ ਵਾਈਸ ਪ੍ਰੈਜ਼ੀਡੈਂਟ ਨਾਲ।
ਨੋਮੀਨੇਟਡ ਬਣਾਇਆ ਜਾ ਰਿਹਾ ਵਾਈਸ
ਹਾਂਜੀ, ਉਹਨਾਂ ਨਾਲ ਤੇ ਧਰਮਿੰਦਰ ਪ੍ਰਧਾਨ ਜੀ
ਸਿੱਧੀ ਗੱਲ
ਮੈਂ ਅਪਾਇੰਟਮੈਂਟ ਵਾਸਤੇ ਲਿਖ ਕਹਿਤਾ ਉਹਨੂੰ।
ਨਾਲ।
ਬਹੁਤ ਜ਼ਰੂਰੀ ਹੈ।
ਮੈਨੂੰ ਲੱਗਦਾ ਦੋ ਤਿੰਨ ਦਿਨਾਂ ਚ ਮੈਂ ਉਹਨੂੰ ਜਾ ਕੇ ਮਿਲ ਕੇ ਆਊਂਗਾ।
ਜੀ।
ਬੜਾ ਕਲੀਅਰਲੀ, ਬੜਾ ਕਲੀਅਰਲੀ ਕਿ ਅਸੀਂ ਐਕਸੈਪਟ ਨਹੀਂ ਕਰਾਂਗੇ।
ਜਿੰਨਾ ਜਲਦੀ ਹੋ ਸਕਦਾ ਨਾ ਜੀ।
ਠੀਕ ਕੋਈ ਮੋਰਚੇ ਤੋਂ ਵੀ ਪ੍ਰਧਾਨ ਜੀ ਚਾਰ ਪੰਜ ਬੰਦੇ ਤੁਹਾਡੇ ਨਾਲ, ਅਸੀਂ ਚੱਲ ਪਾਂਗੇ।
ਸਟੂਡੈਂਟਸ।
ਤੁਸੀਂ ਟਾਈਮ ਲੈ ਲਓ, ਅਸੀਂ ਚਾਰ ਪੰਜ ਇੱਥੋਂ।
ਹਾਂ ਹਾਂ ਜਦੋਂ ਮੈਨੂੰ ਜਦੋਂ ਮੈਨੂੰ
ਨਾਲੇ ਸਭ ਤੋਂ ਵੱਧ ਇਹਨਾਂ ਦੀ ਡਿਮਾਂਡ ਵੀ ਇਹੀ ਹੈ ਜੀ, ਆਪਣੇ ਤੋਂ ਹੀ ਆਸ ਕਰਦੇ ਆ ਸਾਰੇ। ਅਸੀਂ ਤਾਂ ਰੋਜ਼ ਬੈਠੇ ਆ ਇੱਥੇ, ਸਭ ਤੋਂ ਵੱਧ ਆਸ ਆਪਣੇ ਤੋਂ ਰੱਖਦੇ ਆ।
ਮੈਂ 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 ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਇਸ਼ੂ ਤੇ ਕਿਸੇ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ।
ਨਹੀਂ, ਬਿਲਕੁਲ ਨਹੀਂ।
ਆ ਇਮੋਸ਼ਨਲ ਇਸ਼ੂ ਪੰਜਾਬ ਦਾ ਹੈ।
ਬਿਲਕੁਲ।
ਆਪਾਂ ਸਾਰੇ ਇਕੱਠੇ ਹੋ ਕੇ And we as a regional party, ਕਿਉਂਕਿ ਸਾਡੇ ਵਾਸਤੇ ਤੇ Punjab ਤੋਂ ਬਾਅਦ ਅਸੀਂ ਦੇਖਦੇ ਹੀ ਨਹੀਂ।
ਬਿਲਕੁਲ। ਪੰਜਾਬ ਦੀ ਹੋਂਦ ਦਾ ਮਸਲਾ ਜੀ, ਹੈ ਨਾ?
ਹੋਂਦ ਦਾ ਮਸਲਾ।
ਹਾਂਜੀ।
ਐਂਡ ਆ ਪਹਿਲਾਂ ਪਾਣੀ ਟੈਸਟ ਕਰ ਰਹੇ ਆ ਕਿ ਜੇ ਇੱਥੇ ਸਫਲ ਹੋ ਗਏ ਤੇ ਨੈਕਸਟ ਸਟੈਪ।
ਹਾਂਜੀ ਹਾਂਜੀ।
ਨਾਲੇ ਦੋ ਸੌ ਕਾਲਜਸ, ਕਿੰਨੇ ਦੋ ਲੱਖ ਕਿੰਨੇ ਬੱਚੇ ਆ ਸਾਰੇ, ਫਿਰ ਇਹਨਾਂ ਨੇ ਤਾਂ ਸਿਸਟਮ ਇੱਥੋਂ ਸਾਰਾ ਐਜੂਕੇਸ਼ਨ ਸਿਸਟਮ ਚੇਂਜ ਕਰ ਦੇਣਾ।
ਦੋ ਸੌ ਹਾਂਜੀ, ਹਾਂਜੀ।
ਤੇ ਬਾਰਡਰ ਬੈਲਟ
ਕਰ ਹੀ ਰਹੇ ਆ ਜੀ।
ਆ ਹੁਣ ਵੀ ਪੰਦਰਾਂ ਪਰਸੈਂਟ ਫੀਸ ਹਾਈਕ ਦਾ ਉਹਨਾਂ ਨੇ ਪ੍ਰਪੋਜ਼ਲ ਲਿਆਂਦਾ, ਉਹ ਹਰ ਸਾਲ ਹੀ ਹੋਊਗੀ। ਉਹ ਸੈਨੇਟ ਨਾ ਹੋਣ ਕਰਕੇ ਹੀ ਉਹ ਕੰਮ ਹੋ ਗਿਆ ਜੀ। ਬਾਕੀ ਇੱਕ ਤੁਹਾਡੇ ਆਉਣ ਤੋਂ ਪਹਿਲੇ ਪ੍ਰਧਾਨ ਜੀ ਅਸੀਂ ਗੱਲ ਕਰਦੇ ਸੀ ਕਿ ਉਦਣ ਬੀਬਾ ਜੀ ਆਏ ਸੀ, ਤੇ ਸੱਤ ਤਰੀਕ ਨੂੰ ਹੀ ਨਾਲ ਹੀ ਨੋਟੀਫਿਕੇਸ਼ਨ ਨਿਕਲਿਆ ਤੇ ਸਾਨੂੰ ਤੁਹਾਡੇ ਚਰਨਾਂ ਦਾ ਵੀ ਇਹ ਆ ਕਿ ਅੱਜ ਤੁਸੀਂ ਆਏ ਹੋ, ਹੋ ਸਕਦਾ ਕੱਲ ਨੂੰ ਕੱਲ ਨੂੰ ਨਿਕਲਿਆ।
ਫੁੱਲ ਕਮਿਟਮੈਂਟ।
ਅਸੀਂ ਤੁਹਾਡੇ ਆਉਣ ਤੋਂ ਪਹਿਲੇ ਇਹੀ ਗੱਲ ਕਰਦੇ।
ਐਜ਼ ਅ ਫੁੱਲ ਕਮਿਟਮੈਂਟ ਹੈ।
ਬੋਲੇ ਸੋ ਨਿਹਾਲ।
ਦੋ ਚਾਰ ਦਿਨ ਦੇਖ ਲੈਂਦੇ ਕੀ ਹੁੰਦਾ ਹੈ।
ਪੰਥ ਪੰਜਾਬੀ ਜਿੰਦਾਬਾਦ।
ਜੇ ਨਹੀਂ ਕਰਦੇ, how to intensify this, we can sit down and plan.
ਬਿਲਕੁਲ ਸਰ, ਵੀ Punjab ਦੇ ਵਿੱਚ
How to
ਇੱਕ ਤਾਂ ਜੀ ਆਪਣਾ ਪਹਿਲਾਂ ਗੱਲਬਾਤ ਕਰਕੇ ਹੱਲ ਹੋ ਜੇ।
ਅਕਾਲੀ ਦਲ ਕੋਈ ਮੋਰਚੇ ਲਾ ਕੇ ਜਾਂ ਬੀਜੇਪੀ ਦੇ ਆਫਿਸਿਸ ਦਾ ਘਿਰਾਵ ਹੋਵੇ ਜਾਂ ਵੱਡੀਆਂ ਕਾਲਸ ਪੰਜਾਬ ਦੇ ਵਿੱਚ ਜੇ ਪਾਰਟੀ ਦੇ ਤੌਰ ਤੇ ਬਤੌਰ ਕੁਝ ਲਵੋ, ਸਾਨੂੰ ਉਹ ਵੀ ਖੁਸ਼ੀ ਹੋਵੇਗੀ।
ਅਸੀਂ ਹੁਣ ਅਠਾਰਾਂ ਤਰੀਕ ਦਾ ਨਾ ਜੀ ਕੀਤਾ।
ਉਹੀ ਕਹਿੰਦਾ ਵੀ take it in step by step.
ਠੀਕ ਹੈ।
ਪਹਿਲੇ ਆਪਾਂ ਦੇਖਦੇ ਹਾਂ ਦੋ ਚਾਰ ਦਿਨਾਂ ਚ ਕੀ ਹੁੰਦਾ।
ਪਹਿਲਾਂ ਉਹ ਗੱਲਬਾਤ ਨਾਲ ਰਿਜ਼ੋਲਵ ਹੋ ਜੇ, ਗੱਲਬਾਤ ਨਾਲ ਨਹੀਂ ਹੁੰਦਾ ਤਾਂ ਜਿਵੇਂ ਅਕਾਲੀ ਦਲ ਸ਼ੁਰੂ ਹੋਇਆ ਸੀ, ਉਹ ਮੋਰਚੇ ਦੁਬਾਰੇ ਲਾਉਣੇ ਪੈਣੇ ਆ।
ਵਾਈਸ ਪ੍ਰੈਜ਼ੀਡੈਂਟ ਨਾਲ ਮੈਂ ਕਰਦਾ। ਮੈਂ ਤੁਹਾਨੂੰ ਸਹੀ ਮੋਰਚੇ ਨਹੀਂ, ਆਹ ਚੀਜ਼ ਅਸੀਂ ਮਰਜ਼ੀ ਹੋ ਜੇ।
ਜਿਹੜੀ ਸੱਚੀ ਗੱਲ ਆ, ਉਵੇਂ ਰਿਵਾਈਵਲ ਸਾਰਾ ਕੁਝ ਉਵੇਂ
ਸਰ, ਇਹਦੇ 'ਚ ਨਾ ਆਪਾਂ ਦੇਖੀਏ ਵੀ ਮਸਲਾ ਸਿਰਫ ਸੈਨੇਟ ਦਾ ਨਹੀਂ, ਵੀ ਅੱਜ ਸਾਨੂੰ ਖੰਘ ਦੀ ਬਿਮਾਰੀ ਲੱਗ ਰਹੀ ਆ, ਪਰ ਜੇ ਸਮੇਂ ਸਿਰ ਆਪਾਂ ਸਹੀ ਰੋਗ ਨਾ ਫੜਿਆ, ਇਹ ਕੱਲ੍ਹ ਨੂੰ ਨਮੂਨੀਆ ਬਣ ਕੇ ਕੈਂਸਰ ਵੀ ਬਣ ਸਕਦਾ। ਆਪਾਂ ਜੇ ਹੁਣ ਗੱਲ ਕਰੀਏ ਵੀ ਸਾਰੀ ਜਿਹੜੇ ਮਸਲਿਆਂ ਦਾ ਹੱਲ ਆ, ਇੱਕ ਫੈਡਰਲ ਸਟਰਕਚਰ ਆ, ਫੈਡਰਲ ਰਾਈਟਸ ਆ। ਸਿੱਖਾਂ ਕੋਲੇ ਆਪਣਾ ਇੱਕ ਮੈਗਨਾ ਕਾਰਟਾ, ਅਨੰਦਪੁਰ ਸਾਹਿਬ ਦਾ ਮਤਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇੰਟਰੋਡਿਊਸ ਕੀਤਾ ਸੀਗਾ ਤੇ ਉਹਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਨੇ ਕਈ ਦਹਾਕੇ ਸੰਘਰਸ਼ ਵੀ ਕੀਤੇ। ਵੀ ਅੱਜ ਜੇ ਅਸੀਂ ਸਾਰੇ ਮਸਲਿਆਂ ਦਾ ਹੱਲ ਚਾਹੁੰਦੇ ਆ, ਜੇ ਪੰਜਾਬ ਯੂਨੀਵਰਸਿਟੀ ਨੂੰ ਵੀ ਆਪਾਂ ਸਟੇਟ ਯੂਨੀਵਰਸਿਟੀ ਦਾ ਦਰਜਾ ਦਿਵਾਉਣਾ ਜਾਂ ਚੰਡੀਗੜ੍ਹ ਵੀ ਪੰਜਾਬ ਨੇ ਲੈਣਾ, ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਅਨੰਦਪੁਰ ਸਾਹਿਬ ਦੇ ਮਤੇ ਦੇ ਮੁੜ ਤੋਂ ਸੰਘਰਸ਼ ਸ਼ੁਰੂ ਕਰਨਾ ਚਾਹੀਦਾ।
ਲੀਡ ਲੈਣੀ ਚਾਹੀਦੀ।
ਮੈਂ ਤੁਹਾਨੂੰ ਸਹੀ ਦੱਸਾਂ।
ਲੀਡ ਲੈਣੀ ਚਾਹੀਦੀ ਹੈ।
ਲੀਡ ਮੈਂ ਤੁਹਾਨੂੰ ਸਹੀ ਦੱਸਾਂ, ਅਨੰਦਪੁਰ ਸਾਹਿਬ ਮਤਾ ਜਿਹੜਾ ਸੀ ਨਾ, ਉਹਨੂੰ ਪਹਿਲੇ ਆਹ, ਕਹਿੰਦੇ ਸੀ ਜਿਵੇਂ ਇੱਕ ਰੈਡੀਕਲ ਮਤਾ ਹੈ। ਹੁਣ ਸਾਰੇ ਦੇਸ਼ 'ਚ ਆ ਹੋ ਗਿਆ ਸੀ, ਆ ਇਹਦੀ ਰਿਕੁਆਇਰਮੈਂਟ ਹੈ ਬੇਸਿਕ ਬੇਸਿਕ ਸਟੇਟ ਦੀ, ਹਰ ਸਟੇਟ ਦੀ ਇੰਡੀਪੈਂਡੈਂਸ ਹੈ।
ਹਾਂਜੀ, ਹਾਂਜੀ। ਬਿਲਕੁਲ ਸਹੀ।
ਹੁਣ ਹੁਣ ਲੋਕੀ ਐਕਸੈਪਟ ਕਰਨ ਲੱਗ ਗਏ। ਪਹਿਲੇ ਤਾਂ ਉਹਨਾਂ ਨੂੰ ਸ- ਪਤਾ ਨਹੀਂ ਕੀ ਉਹ ਸੋਚਦੇ ਸੀ। ਹੁਣ ਇਹ ਜਿਹੜਾ ਐਡਵਾਂਟੇਜ ਹੈ ਕਿ ਹੁਣ ਮੇਰਾ ਤਾਂ ਮੰਨਣਾ ਹੈ ਕਿ ਜਿਹੜੀ ਰੀਜਨਲ ਪਾਰਟੀਆਂ ਹੈ, ਉਹਨਾਂ ਦਾ ਸਮਿਟ ਕੀਤਾ ਜਾਏ। ਆਪਾਂ ਚਾਰ ਪੰਜ ਰੀਜਨਸ ਵਾਲੇ ਪਾਰਟੀਆਂ ਨੇ ਇਕੱਠੇ, we all should fight for federal.
ਬਿਲਕੁਲ, ਸਾਊਥ ਚ ਜਿਵੇਂ ਸਟਾਲਿਨ ਵਰਗੇ ਲੱਗੇ ਹੋਏ ਆ।
ਤਾਮਿਲਨਾਡੂ ਵਾਲੇ, ਮੇਰੀ ਗੱਲ ਹੋਈ ਸੀ ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਮੇਰੀ ਗੱਲ ਹੋਈ ਸੀ। ਉਹ ਮੈਂ ਮੀਟਿੰਗ ਅਸੀਂ ਮੈਂ ਜਾਣਾ ਵੀ ਉੱਥੇ ਮਿਲਣ ਵਾਸਤੇ, ਕਿਉਂਕਿ that is only way.
Stalin ਹੋਰੀ ਸਰ ਲੜ ਰਹੇ ਆ ਉੱਥੇ, ਬੜੇ ਤਾਕਤ ਨਾਲ ਲੜ ਰਹੇ।
ਜਦੋਂ ਜਦੋਂ ਪੰਜ ਪੰਜ ਸੱਤ ਰੀਜਨਲ ਪਾਰਟੀ ਰਲ ਜਾਣ ਅੱਜ ਇਕੱਲੇ ਆਈਸੋਲੇਟ ਹੋਣ ਦਾ ਫਾਇਦਾ ਨਹੀਂ।
ਮੋਰਚਾ ਮਜ਼ਬੂਤ ਵੀ ਹੁੰਦਾ ਹੀ ਹੈ।
ਨਹੀਂ ਹੈ ਜੀ।
ਆਪਾਂ ਪੰਜ ਸੱਤਾਂ ਨੂੰ ਰਲਾ ਕੇ ਲੜਾਂਗੇ ਨਾ, ਉਹਦਾ ਪ੍ਰੈਸ਼ਰ ਜ਼ਿਆਦਾ ਬਣਦਾ।
ਬਿਲਕੁਲ, ਯੂਨੀਅਨ ਆਫ ਸਟੇਟਸ ਆ ਨਾ, ਬਿਲਕੁਲ ਉਸ ਗੱਲ
ਸਰ, ਆਨੰਦਪੁਰ ਮਤੇ ਤੇ ਜਿਹੜੀ ਕਲੈਰਿਟੀ ਹੈ ਨਾ ਜੀ।
ਤੇ ਮੈਂ ਇੱਕ ਦਿਨ ਕਲੀਅਰ ਕਰ ਦੇਣਾ। ਫੋਰ ਐਗਜ਼ਾਮਪਲ, ਸਾਡੀ ਗਵਰਨਮੈਂਟ ਆਉਂਦੀ ਹੈ, ਆ ਸਕ੍ਰੈਪ ਹੀ ਕਰ ਦੂੰਗਾ ਮੈਂ, this is Punjab, ਜਿਵੇਂ ਇਹਨਾਂ ਨੇ ਸਾਡਾ ਐਸਜੀਪੀਸੀ ਸਕ੍ਰੈਪ ਕੀਤਾ।
ਜੀ ਜੀ
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਐਂਡ ਸੁਪਰੀਮ ਕੋਰਟ ਹੁਣ ਕੁਝ ਉਹਦੇ ਅਗੇਂਸਟ ਜਾ ਵੀ ਨਹੀਂ ਸਕਦੇ, ਕਿਉਂਕਿ ਸੁਪਰੀਮ ਕੋਰਟ ਨੇ ਮੋਹਰ ਲਾਤੀ, ਕੀ ਕਰ ਸਕਦੇ? We'll scrap it 'Cause this is ਇਹਦੇ ਚ ਕੋਈ ਕੋਈ ਦੂਜੀਆਂ ਸਟੇਟਾਂ ਦਾ ਹਿੱਸਾ ਹੈ ਨਹੀਂ ਉਹ ਜਿਹੜਾ ਇੱਥੇ ਕੱਲਾ ਪੰਜਾਬ ਦਾ।
ਹਾਂਜੀ। ਪੰਜਾਬ ਦਾ ਹੀ ਸੈਂਟਰ ਆਪਦਾ ਧੱਕੇ ਨਾਲ ਲੜਾਈ ਬੈਠਾ
ਪੰਜਾਬ ਦਾ।
ਇੱਕ ਚੀਜ਼ ਜਿਹੜੀ ਤੁਹਾਨੂੰ ਇੱਥੇ ਐਡ ਆਨ ਕਰਨਾ ਚਾਹੁੰਦਾ ਗਾ,
ਵਿੱਚ।
ਜਿਹੜਾ ਅਨੰਦਪੁਰ ਦਾ ਮਤਾ ਹੈਗਾ, ਉਹਨੂੰ ਆਪਾਂ ਕੱਲਾ ਪੰਥ ਦਾ ਮਤਾ ਵੀ ਨਾ ਲੈ ਕੇ ਚੱਲੀਏ। ਜਦੋਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਨਾ ਸਰ, ਕਿਸੇ ਵੀ ਸਟੇਟ ਦੀ ਜਿਹੜੀ ਕੈਪੀਟਲ ਹੈ, ਉਹਨੂੰ ਇਨਕਮ ਦਿੰਦੀ ਹੈ। ਮਹਾਰਾਸ਼ਟਰ ਨੂੰ ਮੁੰਬਈ ਇੰਨੀ ਇਨਕਮ ਦਿੰਦੀ ਹੈ ਕਿ ਮੁੰਬਈ ਦੇ ਦਮ ਤੇ ਸਾਰੀ ਸਟੇਟ ਰਨ ਹੋ ਜਾਂਦੀ ਹੈ। ਹਰਿਆਣਾ ਨੂੰ ਕੱਲਾ, ਚਾਹੇ ਉਹਦੀ ਚੰਡੀਗੜ੍ਹ ਕੈਪੀਟਲ ਹੈ, ਪਰ ਉਹਨੂੰ ਇਨਕਮ ਗੁੜਗਾਂਵ ਔਰ ਫਰੀਦਾਬਾਦ ਤੋਂ ਇੰਨੀ ਆ ਰਹੀ ਹੈ ਕਿ ਉਹਦੀ ਸਟੇਟ ਰਨ ਹੋ ਜਾਂਦੀ ਹੈ। ਪੰਜਾਬ ਦਾ ਜਿਹੜਾ ਚੰਡੀਗੜ੍ਹ ਆ, ਉਹ ਬਾਰਾਂ, ਪੰਦਰਾਂ, ਅਠਾਰਾਂ, ਵੀਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਦਾ ਹੈਗਾ, ਕਲੈਕਸ਼ਨ ਕਰਦਾ ਹੈਗਾ। ਉਹ ਪੈਸਾ ਨਾ ਸਾਨੂੰ ਪੰਜਾਬ ਨੂੰ ਮਿਲਦਾ, ਨਾ ਸਾਡੇ ਕਿਤੇ ਕੰਮ ਆ ਰਿਹਾ ਹੈਗਾ। ਐਡੀ ਵੱਡੀ ਧਰੋਹਰ ਹੈ। ਜੇ ਆਪਾਂ ਸਹੀ ਤਰੀਕੇ ਨਾਲ ਇਸ ਗੱਲ ਨੂੰ ਚੈਨਲਾਈਜ਼ ਕਰੀਏ ਹਰ ਸੈਕਸ਼ਨ ਦੇ ਵਿੱਚ, ਜਦੋਂ ਅਸੀਂ ਪੰਜਾਬ ਦੀ ਗੱਲ ਕਰੀਏ, ਉਹਦੇ ਵਿੱਚ ਆਪਾਂ ਦੂਜੇ ਤਬਕੇ ਨੂੰ ਵੀ ਸਮਝਾਈਏ। ਮੰਨ ਲਓ ਪੰਥ ਦੀ ਪਾਰਟੀ, ਅਗਰ ਪੰਥ ਦੀ ਪਾਰਟੀ ਦੂਜੇ ਹਿੰਦੂ ਹਿੰਦੂ ਤਬਕੇ ਨੂੰ ਵੀ ਇਹ ਸਮਝਾਵੇਗੀ ਵੀ ਪੰਜਾਬ ਦੇ ਭਲੇ ਦੀ ਗੱਲ ਕਿਹੜੀ ਹੈ, ਅਗਰ ਤੁਹਾਡੇ ਮੂੰਹ ਤੋਂ ਇਹ ਗੱਲ ਨਿਕਲੂਗੀ, ਇਹ ਨੈਰੇਟਿਵ ਸੈੱਟ ਹੋਊਗਾ ਕਿ ਪਹਿਲਾਂ ਪੰਜਾਬ ਲਈ ਇਹ ਚੀਜ਼ ਜ਼ਰੂਰੀ ਹੈ ਕਿ ਬਾਈ ਜੀ ਸਾਨੂੰ ਚੰਡੀਗੜ੍ਹ ਵੀ ਚਾਹੀਦਾ, ਸਾਨੂੰ ਪੰਜਾਬ ਯੂਨੀਵਰਸਿਟੀ ਵੀ ਚਾਹੀਦੀ, ਕੱਲ ਨੂੰ ਇਹ ਅਡਾਨੀ ਯੂਨੀਵਰਸਿਟੀ ਨਾ ਬਣ ਜੇ, ਕਿ ਸਾਨੂੰ ਇਹ ਪਾਣੀ ਵੀ ਚਾਹੀਦਾ, ਇਹਦੇ ਤੇ ਰਾਇਲਟੀ ਵੀ ਚਾਹੀਦੀ ਹੈ। ਅੱਜ ਇਹ ਗੱਲ ਬਹੁਤ ਵਧੀਆ ਸੋਹਣੀ ਇਸ ਦੋਸਤ ਨੇ ਕਹੀ ਕਿ ਰਾਜਸਥਾਨ ਮਾਰਬਲ ਉਹਦੀ ਪ੍ਰੋਡਕਸ਼ਨ ਨਿਕਲਦੀ ਹੈ, ਉਹ ਪੈਸਾ ਲੈਂਦਾ ਹੈਗਾ, ਅਸੀਂ ਪਾਣੀ ਦਿੰਨੇ ਆ, ਸਾਨੂੰ ਕੁਝ ਨਹੀਂ ਮਿਲਦਾ। ਆਪਣੇ ਪੰਜਾਬ ਦੇ ਹਰ, ਦੇਖੋ ਸਰ, ਐਮਐਸਪੀ ਤੇ ਜੋ ਤੁਸੀਂ ਸਟੈਂਡ ਲਿਆ ਸੀ, ਰਿਜ਼ਾਈਨ ਦਿੱਤਾ, ਉਸ ਨੇ ਸਾਰੀ ਮੂਵਮੈਂਟ ਨੂੰ ਚੱਕਿਆ ਸੀਗਾ। ਇਹ ਚ ਕੋਈ ਇਫ ਔਰ ਬਟ ਨਹੀਂ ਹੈ, ਕੋਈ ਇਹਦੇ ਚ ਸ਼ੰਕਾ ਨਹੀਂ ਹੈ। ਅਗਰ ਐਮਐਸਪੀ ਇੱਥੋਂ ਪੰਜਾਬ ਤੋਂ ਹਟ ਜਾਂਦੀ, ਸਾਡੇ ਹਾਲਾਤ, ਪ੍ਰੈਕਟਿਸ ਸੀਗੀ ਬੀਜੇਪੀ ਦੀ ਕਿ ਬਿਹਾਰ ਔਰ ਉੜੀਸਾ 'ਚ ਕਿਵੇਂ ਕਨਵਰਟ ਕਰਨਾ ਪੰਜਾਬ ਨੂੰ। ਅੱਜ ਅਸੀਂ ਉਸ ਐਮਐਸਪੀ ਦੇ ਭਰੋਸੇ ਜੀ ਰਹੇ ਹਾਂ। ਇਹ ਯੂਨੀਵਰਸਿਟੀ ਦਾ ਜਿਹੜਾ ਰਸਤਾ ਹੈਗਾ, ਇਹ ਸਾਨੂੰ ਸਸਤੀ ਐਜੂਕੇਸ਼ਨ ਦਿੰਦਾ ਹੈਗਾ। ਇੱਥੇ ਐਜੂਕੇਸ਼ਨ ਤੁਸੀਂ ਇਹ ਦੇਖੋ sir, G and U, Punjabi university Patiala, Punjab university, H P U ਔਰ ਕੁਰੂਕਸ਼ੇਤਰ ਯੂਨੀਵਰਸਿਟੀ, ਇਹ ਪੰਜ ਯੂਨੀਵਰਸਿਟੀਆਂ ਉੱਨੀ ਸੌ ਸੱਤਰ ਪੈਂਹਠ ਤੱਕ ਖੁੱਲੀਆਂ। ਉਸ ਤੋਂ ਬਾਅਦ ਕੋਈ ਨਵੀਂ ਯੂਨੀਵਰਸਿਟੀ ਨਹੀਂ ਆਈ। ਆਈਆਂ ਤਾਂ ਪ੍ਰਾਈਵੇਟ ਯੂਨੀ ਪ੍ਰਾਈਵੇਟ ਦੁਕਾਨਾਂ ਆਈਆਂ, ਚਾਹੇ ਸ਼ਾਲਿਨੀ ਆ ਗਈ, ਲਵਲੀ ਆ ਗਈ, ਚਾਹੇ ਆਪਣਾ ਆ ਸੀਯੂ ਵਾਲੀ ਆ ਗਈ। ਇੱਕ ਡਿਊਟੀ ਹੋਰ ਬਣਦੀ ਹੈ ਸਰ ਕਿ ਤੁਹਾਡਾ ਇੱਕ ਨੈਰੇਟਿਵ ਇਹ ਵੀ ਸੈੱਟ ਕਰਨਾ ਪੈਣਾ ਕਿ ਐਜੂਕੇਸ਼ਨ ਔਰ ਹੈਲਥ ਇਹ ਸਰਕਾਰ ਦੀ ਰਿਸਪੌਂਸਿਬਿਲਟੀ ਹੋਊਗੀ। ਅੱਜ ਦੀ ਡੇਟ 'ਚ ਸਰ, ਜਲੰਧਰ ਦੇ ਵਿੱਚ ਘੱਟੋ ਘੱਟ ਹਜ਼ਾਰ ਹਸਪੀਟਲ ਖੁੱਲ ਚੁੱਕਿਆ ਹੈਗਾ। ਹਰ ਪਾਰਟੀ ਦੇ ਲੀਡਰ ਦਾ ਆਪਣਾ ਹਸਪੀਟਲ ਹੈ। ਲੀਡਰਾਂ ਦਾ ਜਿਹੜਾ ਧੰਦਾ ਜਿਹੜਾ ਹੋ ਗਿਆਗਾ, ਉਹਦੇ ਵਿੱਚ ਸਭ ਤੋਂ ਵੱਡਾ ਉਹਨਾਂ ਨੇ ਧੰਦਾ ਐਜੂਕੇਸ਼ਨ ਔਰ ਇਹਨੂੰ ਹੈਲਥ ਨੂੰ ਲੈ ਲਿਆਗਾ, ਜਿਹਦੇ ਕਰਕੇ ਕੀ ਹੋ ਰਿਹਾਗਾ ਕਿ ਜਿਹੜੀ ਆਮ ਜਨਤਾ ਕੀ ਸਰ, ਉਹ ਪਿਸ ਰਹੀ ਹੈ। ਪੱਚੀ ਤੀਹ ਹਜ਼ਾਰ ਕਮਾਉਣ ਵਾਲਾ ਬੰਦਾ ਆਪਣੇ ਬੱਚੇ ਦੀ ਤਿੰਨ ਲੱਖ ਰੁਪਏ ਫੀਸ ਨਹੀਂ ਦੇ ਸਕਦਾ। ਜਿਹੜੇ ਬੰਦੇ ਦੀ ਇਨਕਮ ਪੱਚੀ ਹਜ਼ਾਰ ਆ, ਉਹ ਉੱਥੇ ਹੀ ਰਹਿ ਜਾਊਗਾ। ਮੇਰੀ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਹੈਲਥ ਤੇ ਐਜੂਕੇਸ਼ਨ ਇਹਨੂੰ ਦੋ ਪ੍ਰਾਇਓਰਟੀ ਬਣਾਓ। ਇਸ ਮੁੱਦੇ ਤੇ ਕਿਵੇਂ ਤੁਸੀਂ ਪੰਜਾਬ ਦੇ ਆਵਾਮ 'ਚ ਜਾਂਦੇ ਹੋ, ਇਸ ਗੱਲ ਨੂੰ ਖੜਾ ਕਰੋ।
ਸੀ ਆਪਾਂ ਨਾ ਪਹਿਲੇ ਜੋ ਪਹਿਲੀ ਇਸ਼ੂ ਹੈ ਨਾ, ਉਹ ਸੋਲਵ ਕਰੋ ਆਪਾਂ, ਕਿਉਂਕਿ ਜਿੰਨਾ ਆਪਾਂ
ਜੀ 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 ਜੀ
ਹਾਂਜੀ ਹਾਂਜੀ
ਕਹੀ ਜਾਵਾਂਗੇ।
ਜੀ
ਬੇਸਿਕ ਗੱਲ ਕੀ ਹੈ? ਬੇਸਿਕ ਗੱਲ ਕਿ ਜਿਹੜਾ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਆ, ਹੜ੍ਹ ਆਏ
ਜੀ
ਜਦੋਂ ਜਿਹੜੇ ਆਪਣੇ, ਪਹਿਲੀ ਗੱਲ ਮੈਂ ਤੁਹਾਨੂੰ ਸਹੀ ਦੱਸਾਂ, ਸਿੱਖ ਰਿਲੀਜਨ ਆ is the most secular religion.
No doubt, no doubt.
ਤੁਸੀਂ ਗੱਲ ਸਹੀ, ਆਪਾਂ ਬੇਸਿਕ ਸੈਕੂਲਰਿਜ਼ਮ ਦਾ ਇੱਥੇ ਸ਼ੁਰੂ ਹੁੰਦਾ ਹੈ।
ਸਰਬੱਤ ਦਾ
ਸਰਬੱਤ ਦਾ ਭਲਾ ਸੋਚਦੇ ਆ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਤੇ ਗੁਰੂ ਸਾਹਿਬ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ। ਬੇਸਿਕ ਪੰਥ ਮੀਨਸ ਸੈਕੂਲਰਿਜ਼ਮ। ਕੋਈ ਬੰਦਾ ਇੰਡੀਵਿਜੂਅਲ ਕਰ ਲੇ, ਉਹਦਾ ਫਾਇਦਾ ਨਹੀਂ ਹੈ। ਫਿਲਾਸਫੀ ਆਪਣੀ ਸਿੱਖੀਜ਼ਮ ਦੀ ਹੈ। ਐਂਡ ਜਿਹੜਾ ਤੁਸੀਂ ਜਿਹੜਾ ਆਪਾਂ ਦੇਖਿਆ, ਪੰਜਾਬ ਇੱਕ ਐਸਾ ਸਿਸਟਮ ਹੈ ਜਿਹੜੇ ਕਿਤੇ ਵੀ ਕੋਈ ਹੋ ਜਾਣ, ਇੱਥੇ ਯੂ- ਲੋਕੀ ਇੱਕ ਦੂਜੇ ਨਾਲ ਹੈ। Now first we have to save the state. ਆਹ ਮੇਨ ਸੈਂਟਰ। ਹੁਣ ਜਿਹੜੀ ਮੈਂ ਤੁਹਾਨੂੰ ਸੋਚ ਰਿਹਾ ਸੀ ਕਿ ਮੈਂ ਘਰੇ ਪਾਰਟੀ 'ਚ ਵੀ ਗੱਲ ਕਰ ਰਿਹਾ ਸੀ, ਮੈਂ ਕਿਹਾ ਜੀ ਗੁ- ਗੁਜਰਾਤ ਵਿੱਚ ਉਹ ਹੋਏ ਅਰਥਕੁਏਕ ਆਏ ਨਾ, ਆਪਣੇ ਇੱਥੋਂ ਜਥੇ ਤੋਂ ਜਥੇ ਗਏ ਲੰਗਰ ਲਾਉਣ ਵਾਸਤੇ, ਪਿੰਡ ਬਿਲਡ ਕਰਨ ਵਾਸਤੇ। ਤਾਮਿਲਨਾਡੂ 'ਚ ਵੀ ਮੈਂ ਆਵ ਮੈਂ ਲੈ ਕੇ ਗਿਆ ਸਾਈਕਲੋਨ। ਹਿੰਦੁਸਤਾਨ 'ਚ ਕਿਤੇ ਵੀ ਹੁੰਦਾ ਨਾ ਸਭ ਤੋਂ। ਹੁਣ ਜਦੋਂ ਆਪਣੀ ਆਫਤ ਆਈ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਨਾਲੇ ਤੁਸੀਂ ਦੇਖ ਲਓ, ਰਾਜਸਥਾਨ ਵਿੱਚ ਆਪਣਾ ਅੱਧਾ ਪਾਣੀ ਲੈ ਗਿਆ। ਐ ਨਹੀਂ ਹੈ ਕਿ ਘੱਟੋ ਘੱਟ ਸਾਨੂੰ ਕਹਿੰਦਾ ਹਜ਼ਾਰ ਕਰੋੜ
ਦਾ ਪੂਰਾ ਸਮਰਥਨ ਆ, ਪਰ ਤੁਹਾਡੇ ਤੋਂ ਅਸੀਂ ਅਕਾਲੀ ਦਲ ਬਤੌਰ ਵਾਧਾ ਰੱਖਦੇ ਹਾਂ ਨਾ, ਕਿਉਂਕਿ ਇਤਿਹਾਸ ਹੈ ਇੱਕ ਅਕਾਲੀ ਦਲ ਦਾ ਵੱਡਾ।
ਆਪਾਂ ਪਹਿਲੇ ਨਾ ਇੱਕ ਗੱਲ ਦੱਸ ਵੀ ਦਈਏ ਅਪਡੇਟ ਪ੍ਰਧਾਨ ਜੀ, ਅਹ ਸਾਡੀਆਂ ਨਾ ਮੀਟਿੰਗਸ ਦੋ ਤਿੰਨ ਵਾਰੀ ਹੋ ਗਈਆਂ ਅਥਾਰਟੀ ਦੇ ਨਾਲ। ਵਾਈਸ ਚਾਂਸਲਰ ਨੇ ਕਹਿ ਦਿੱਤਾ ਵੀ ਅਸੀਂ ਭੇਜਿਆ ਹੋਇਆ ਸ਼ਡਿਊਲ। ਸਾਡਾ ਉਹਨਾਂ ਦੇ ਨਾਲ ਇੱਕੋ ਹੀ ਹੈ ਗੱਲ, ਤੁਸੀਂ ਗੱਲ ਚੱਕੋਗੇ ਜ਼ਿਆਦਾ ਵਧੀਆ, ਵੀ ਜੇ ਇੱਕ ਦਿਨ ਦੇ ਵਿੱਚ ਦੋ ਨੋਟੀਫਿਕੇਸ਼ਨ ਗਜ਼ਟ ਆ ਸਕਦਾ, ਗਜ਼ਟ ਆਫ ਇੰਡੀਆ ਦਾ ਦੋ ਨਿਕਲ ਸਕਦੇ ਆ, ਤੇ ਫਿਰ ਇਹ ਤਾਂ ਸਿਰਫ ਚਾਂਸਲਰ ਸਾਹਿਬ।